ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ। ਭਗਵੰਤ ਮਾਨ ਚਾਰ ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਭਰਤੀ ਸਨ। ਉਹਨਾਂ ਨੂੰ ਦੁਪਹਿਰ ਦੋ ਵਜੇ ਦੇ ਕਰੀਬ ਛੁੱਟੀ ਦੇ ਦਿੱਤੀ ਗਈ। ਇਸ ਤੋਂ ਪਹਿਲੇ ਸੀਐਮ ਮਾਨ ਨੂੰ ਸ਼ਨੀਵਾਰ ਨੂੰ ਬੈਕਟੀਰੀਅਲ ਸੰਕਰਮਣ ਲੈਪਟੋਸਪਾਇਰੋਸਿਸ ਹੋਣ ਦਾ ਪਤਾ ਚੱਲਿਆ ਸੀ। ਡਾਕਟਰਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਐਂਟੀਬਾਇਓਟਿਕਸ ਦਿੱਤੇ ਜਾ ਰਹੇ ਨੇ। ਮੁੱਖ ਮੰਤਰੀ ਨੂੰ ਨਿਯਮਿਤ ਜਾਂਚ ਦੇ ਲਈ ਬੁੱਧਵਾਰ ਨੂੰ ਫੋਰਟਿਸ ਹਸਪਤਾਲ ਭਰਤੀ ਕਰਾਇਆ ਗਿਆ ਸੀ। ਉਸ ਤੋਂ ਬਾਅਦ ਤੋਂ ਉਹ ਲਗਾਤਾਰ ਹਸਪਤਾਲ ਦੇ ਵਿੱਚ ਭਰਤੀ ਸਨ। ਇਸ ਤੋਂ ਪਹਿਲੇ ਹਸਪਤਾਲ ਵਿੱਚ ਭਰਤੀ ਸੀਐਮ ਭਗਵੰਤ ਮਾਨ ਨੂੰ ਮਿਲਣ, ਉਹਨਾਂ ਦੀ ਸਿਹਤ ਦਾ ਹਾਲ ਚਾਲ ਪੁੱਛਣ congress ਦੇ ਨੇਤਾ Pargat Singh ਪਹੁੰਚੇ। Pargat Singh ਨੇ ਕਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਵਿਰੋਧ ਕਰਦਾ ਹਾਂ, ਪਰ ਮੁੱਖ ਮੰਤਰੀ ਰਾਜ ਦਾ ਮੁਖੀਆ ਹੁੰਦਾ ਹੈ। ਮੈਨੂੰ ਲੱਗਦਾ ਹੈ ਕਿ ਇਹ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਲੈ ਕੇ ਆਵਾਂ। ਇਸ ਕਰਕੇ ਮੈਂ ਸੀਐਮ ਭਗਵੰਤ ਨੂੰ ਮਿਲਣ ਆਇਆ ਹਾਂ। ਇਹ ਪੰਜਾਬ ਦੀ ਸੱਭਿਆਚਾਰ ਹੈ। Pargat Singh ਨੇ ਕਿਹਾ ਕਿ ਆਪ ਵਿਧਾਇਕ ਸੀਐਮ ਮਾਨ ਨੂੰ ਮਿਲਣ ਨਹੀਂ ਆਏ, ਇਸ ਤੇ ਉਹਨਾਂ ਦੀ ਮੈਂ ਮਾਨਸਿਕਤਾ ਨੂੰ ਸਮਝ ਸਕਦਾ ਹਾਂ। Pargat Singh ਨੇ ਕਿਹਾ ਕਿ ਸੀਐਮ ਨਾਲ ਮੁਲਾਕਾਤ ਕਰਕੇ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹ ਪਤਾ ਚੱਲਿਆ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ। Pargat Singh ਨੇ ਕਿਹਾ ਕਿ ਮੁੱਖ ਮੰਤਰੀ ਦੀ ਪਾਰਟੀ ਦੇ ਲੋਕ ਸੀਐਮ ਨੂੰ ਇਸ ਹਾਲਤ ਦੇ ਵਿੱਚ ਮਿਲਣ ਨਹੀਂ ਆਏ ਕਿਉਂਕਿ ਉਹ ਦਿੱਲੀ ਤੋਂ ਬਹੁਤ ਡਰਦੇ ਨੇ। ਅਗਰ ਦਿੱਲੀ ਵਿੱਚ ਕਿਸੇ ਨੂੰ ਛਿੱਕ ਵੀ ਆ ਜਾਂਦੀ ਹੈ ਤੇ ਉਹ ਟਵੀਟ ਕਰ ਦਿੰਦੇ ਨੇ ਤੇ ਸ਼ੁਭ ਕਾਮਨਾਵਾਂ ਦਿੰਦੇ ਨੇ, ਪਰ ਆਪਣੇ ਮੁੱਖ ਮੰਤਰੀ ਨੂੰ ਜਿਹੜਾ ਕਿ ਹਸਪਤਾਲ ਵਿੱਚ ਭਰਤੀ ਹੈ ਉਹਨੂੰ ਮਿਲਣ ਨਹੀਂ ਆ ਸਕਦੇ ਕਿਉਂਕਿ ਉਹ ਡਰੇ ਹੋਏ ਨੇ। ਉਹਨਾਂ ਨੇ ਕਿਹਾ ਕਿ ਇਹ ਪੰਜਾਬੀਆਂ ਦਾ ਕਿਰਦਾਰ ਨਹੀਂ ਹੈ। ਫੋਰਟਿਸ ਦੇ ਕਾਰਡੀਓਲੋਜੀ ਮਹਿਕਮੇ ਦੇ H O D doctor R K Jaswal ਨੇ ਦੱਸਿਆ ਹੈ ਕਿ ਸ਼ੁੱਕਰਵਾਰ ਨੂੰ ਸੀਐਮ ਮਾਨ ਦੇ ਦਿਲ ਦੀ ਜਾਂਚ ਕੀਤੀ ਗਈ ਸੀ। ਉਹਨਾਂ ਦੇ ਦਿਲ ਦੀ ਪਲਮਨਰੀ ਆਰਟਰੀ ਦੇ ਵਿੱਚ ਬਲੱਡ ਪ੍ਰੈਸ਼ਰ ਦਾ ਦਬਾਅ ਵਧਣ ਕਾਰਨ ਉਹਨਾਂ ਦਾ ਸਵਾਸਥ ਖਰਾਬ ਰਿਹਾ ਸੀਗਾ। ਡਾਕਟਰਾਂ ਦੀ ਟੀਮ ਨੇ ਸੀਐਮ ਦੇ ਦਿਲ ਦੀ ਧਮਨੀਆਂ ਦੀ ਵੀ ਜਾਂਚ ਕੀਤੀ ਹੈ ਤੇ ਇਸ ਦੀ ਰਿਪੋਰਟ ਆਉਣ ਤੋਂ ਬਾਅਦ ਅੱਗੇ ਡਾਕਟਰ ਸਰਜਰੀ ਕਰਨਗੇ ਜਾਂ ਕੋਈ ਹੋਰ ਕਦਮ ਇਲਾਜ ਲਈ ਚੱਕਣਗੇ।